ਜਦੋਂ ਇਹ ਖਬਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਪੁੱਜੀ ਵੀ ਭੀਮ ਚੰਦ ਆਪਦੇ ਲੜਕੇ ਦੀ ਬਰਾਤ ਲੈ ਕੇ ਆਇਆ ਤੇ ਇੱਥੋਂ ਗੁਰੂ ਘਰ ਦੇ ਦਰਵਾਜ਼ੇ 'ਚ ਦੀ ਲੰਘਣਾ ਚਾਹੁੰਦਾ, ਉਦੋਂ ਦਸ਼ਮੇਸ਼ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਹੁਤੇ ਬਲ ਦੇ ਨਾਲ ਭਰ ਕੇ ਵੀਰ ਰਸ ਦੇ ਸਮੇਤ ਹੋ ਕੇ ਗਰਜਵੀਂ ਆਵਾਜ਼ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਫਰਮਾਇਆ ਕਿ ਉਹ ਦੋਇ ਸੀਸੋ ਲੰਘਹਿ ਅਰਕੈ। ਗੁਰਦੇਵ ਕਹਿੰਦੇ ਵੀ ਇਹੋ ਜਿਹਾ ਕਿਹੜਾ ਦੋ ਸਿਰਾਂ ਵਾਲਾ ਜਿਹਦੇ ਧੌਣ ਤੇ ਦੋ ਸਿਰ ਹੈ ਤੇ ਜਿਹੜਾ ਅੜ ਕੇ ਗੁਰੂ ਘਰ ਦੇ ਦਰਵਾਜ਼ੇ 'ਚ ਦੀ ਲੰਘ ਜੂਗਾ। ਇੱਥੋਂ ਦੀ ਕੋਈ ਦੋ ਸਿਰਾਂ ਵਾਲਾ ਹੋਵੇ ਤੇ ਲੰਘੇ। ਹੈ ਕੋਈ ਜਿਹਦੇ ਦੋ ਸਿਰ ਆ? ਹੁਣ ਦੋ ਸਿਰਾਂ ਵਾਲਾ ਤੇ ਬੰਦਾ ਨਹੀਂ ਹੁੰਦਾ। ਗੁਰਦੇਵ ਕਹਿੰਦੇ ਉਹੀ ਲੰਘੇ ਜਿਹਦੇ ਦੋ ਸਿਰ ਆ, ਕਿਉਂਕਿ ਇੱਕ ਵਾਲਾ ਅਸੀਂ ਲੰਘਣ ਨਹੀਂ ਦੇਣਾ, ਭਾਵ ਇੱਕ ਸਿਰ ਵੱਢ ਲਾਂਗੇ ਜੇ ਸਾਡੇ ਦਰਵਾਜ਼ੇ 'ਚ ਦੀ ਲੰਘਿਆ। ਸਤਿਗੁਰਾਂ ਨੇ ਐਸੇ ਬਚਨ ਕਹੇ ਵੀਰ ਰਸ ਦੇ ਵਿੱਚ।